ਕਾਫੀ ਮੁਸ਼ੱਕਤ ਤੋਂ ਬਾਅਦ ਬਦਨਾਮ ਗੈਂਗਸਟਰ ਸ਼ਾਹ ਜਿਹੜਾ Sagar Newton ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਉਹ ਉੱਤਰ ਪ੍ਰਦੇਸ਼ ਦੇ ਵਿੱਚ ਹੈ ਤੇ ਇਸ ਤੋਂ ਬਾਅਦ ਕਾਊਂਟਰ ਇੰਟੈਲੀਜੈਂਸ ਅਤੇ ਸੀਆਈਏ ਦੀ ਟੀਮ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦੱਸਦੇ ਕਿ ਸੂਤਰਾਂ ਦੇ ਅਨੁਸਾਰ ਪੁਲਿਸ ਨੇ ਨਿਊਟਨ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਹਥਿਆਰ ਵੀ ਬਰਾਮਦ ਕੀਤੇ ਨੇ ਤੇ ਦੱਸਦੇ ਕਿ ਇਸ ਦੇ ਨਾਲ ਹੀ ਫਿਲਹਾਲ ਕਿਸੇ ਵੀ ਜਿਹੜੀ ਅਧਿਕਾਰਕ ਤੌਰ ਤੇ ਪੁਸ਼ਟੀ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਹੈ। ਪਤਾ ਲੱਗਿਆ ਹੈ ਕਿ ਪੁਲਿਸ ਜਿਹੜੀ ਹੈ ਸੋਮਵਾਰ ਦੇਰ ਸ਼ਾਮ ਨਿਊਟਨ ਨੂੰ ਲੁਧਿਆਣਾ ਲੈ ਕੇ ਗਈ ਹੈ। ਪੁਲਿਸ ਜਲਦੀ Sagar Newton ਨੂੰ ਲੈ ਕੇ Press Conference ਵੀ ਕਰ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਸਾਗਰ ਨੇ ਆਪਣੇ instagram ਅਕਾਊਂਟ ਦੇ ਰਾਹੀਂ ludhiana police ਨੂੰ ਚੁਣੌਤੀ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਗਰ ਦੇ ਖਿਲਾਫ ਦਰਜਨ ਭਰ ਜਿਹੜੇ ਅਪਰਾਧਿਕ ਮਾਮਲੇ ਨੇ, ਉਹ ਦਰਜ ਨੇ। ਤੇ instagram ਤੇ ਪੁਲਿਸ ਨੂੰ ਸਾਗਰ ਦੇ ਵੱਲੋਂ ਚੁਣੌਤੀ ਦਿੱਤੀ ਗਈ ਸੀ। Ludhiana Police ਨੇ ਗੈਂਗਸਟਰ Sagar Newton ਨੂੰ ਫੜ ਲਿਆ ਹੈ ਤੇ instagram ਤੇ ਪੁਲਿਸ ਨੂੰ ਚੁਣੌਤੀ ਦਿੱਤੀ ਗਈ ਹੈ। instagram ਤੇ ਪੁਲਿਸ ਦੇ ਵੱਲੋਂ ਜਿਹੜੀ ਹੈ ਉਸਨੇ ਪੁਲਿਸ ਨੂੰ ਚੁਣੌਤੀ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਨਿਊਟਨ ਨੂੰ। ਭਾਰੀ ਮਾਤਰਾ ਦੇ ਵਿੱਚ ਹਥਿਆਰ ਵੀ ਬਰਾਮਦ ਕੀਤੇ ਗਏ ਨੇ। Sagar Newton ਦੇ ਖਿਲਾਫ ਜੁੜੇ ਨੇ, ਦੱਸਦੇ ਕਿ ਗੈਂਗਸਟਰ Sagar Newton ਤੇ ਉੱਨੀ ਤੋਂ ਵੀ ਵੱਧ ਕੇਸਾਂ ਜੁੜੇ ਨੇ, ਉਹ ਦਰਜ ਨੇ ਤੇ ludhiana Police ਨੇ ਗੈਂਗਸਟਰ Sagar Newton ਨੂੰ ਪਕੜਿਆ ਹੈ ਤੇ ਇੱਕ ਵੱਡੀ ਕਾਮਯਾਬੀ ludhiana Police ਦੇ ਹੱਥ ਕਰ ਲੱਗੀ ਹੈ। Sagar Newton ਨੂੰ ludhiana Police ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਹ ਸੂਚਨਾ ਮਿਲੀ ਸੀ ਕਿ ludhiana Police ਨੇ ਜਿਹੜੀ ਹੈ ਯੂਪੀ ਤੋਂ ਉਸ ਨੂੰ ਫੜਿਆ ਹੈ। ਯੂਪੀ ਦੇ ਵਿੱਚ ਇਹ ਗੈਂਗਸਟਰ ਹੈ, ਇਸ ਦੀ ਸੂਚਨਾ ਪੁਲਿਸ ਨੂੰ ਮਿਲੀ ਸੀ, ਜਿਸ ਤੋਂ ਬਾਅਦ ਕਿ ਯੂਪੀ ਤੋਂ ਇਸ ਨੂੰ ਫੜ ਲਿਆ ਗਿਆ ਹੈ ਤੇ ਲੁਧਿਆਣਾ ਲੈ ਕੇ ਆਇਆ ਗਿਆ ਹੈ। Ludhiana Police ਨੇ ਗੈਂਗਸਟਰ Sagar Newton ਨੂੰ ਫੜ ਲਿਆ ਹੈ। ਹੁਣ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਕਮਲ ਕਪੂਰ ਜੁੜ ਚੁੱਕੇ ਨੇ। ਕਮਲ, ludhiana Police ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਹਾਸਿਲ ਹੋਈ ਹੈ, ਗੈਂਗਸਟਰ Sagar Newton ਫੜਿਆ ਗਿਆ ਹੈ। ਕੀ ਗੈਂਗਸਟਰ ਦਾ ਜਿਹੜਾ ਬੈਕਗ੍ਰਾਉਂਡ ਹੈ ਕ੍ਰਾਈਮ ਦੇ ਵਿੱਚ, ਥੋੜੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ।
ਜੀ ਬਿਲਕੁਲ ਅੰਜਲੀ, ਦੱਸ ਦਈਏ ਕਿ ਹੁਣੀ ਜਿਹੜੀ ਹੈ ਡੀਸੀਪੀ ਲੁਧਿਆਣਾ ਰੂਰਲ ਜਸਕਿਰਨ ਸਿੰਘ ਤੇਜਾ ਵੱਲੋਂ ਇੱਕ Press Conference ਕੀਤੀ ਗਈ ਹੈ, ਜਿੱਥੇ Sagar Newton ਨੂੰ ਵੀ ਪੇਸ਼ ਕੀਤਾ ਗਿਆ ਸੀਗਾ। ਹੁਣੇ ਇਹ Press Conference ਜਿਹੜੀ ਹੈ ਖਤਮ ਹੋਈ ਹੈ। ਜ਼ਰੂਰ ਉਹਨਾਂ ਦਾ ਵਰਸ਼ਨ ਵੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਪਹਿਲਾਂ ਮੈਂ ਦੱਸ ਦਵਾਂ ਕਿ Sagar Newton ਜੋ ਹੈ ਅੰਜਲੀ, ਏ ਕੈਟਾਗਰੀ ਦਾ ਗੈਂਗਸਟਰ ਹੈ ਔਰ ਇਸ ਏ ਕੈਟਾਗਰੀ ਦੇ ਗੈਂਗਸਟਰ ਨੂੰ ਬੇਹੱਦ ਹੀ ਖਤਰਨਾਕ ਮੰਨਿਆ ਜਾਂਦਾ ਔਰ ਇਹਦੇ ਤੇ ਹੁਣ ਤੱਕ ਅਠਾਰਾਂ ਤੋਂ ਉੱਨੀ ਵੱਖ-ਵੱਖ ਮਾਮਲੇ ਜਿਹੜੇ ਨੇ ਦਰਜ ਨੇ, ਐਨਡੀਪੀਸੀ ਐਕਟ ਦੇ ਦਰਜ ਨੇ, ਨਾਜਾਇਜ਼ ਹਥਿਆਰ ਰੱਖਣ ਦੇ, ਧਮਕੀ ਦੇਣ ਦੇ ਔਰ ਹੱਤਿਆ ਤਿੰਨ ਸੌ ਦੋ ਦੇ ਤਹਿਤ ਵੀ ਜਿਹੜੇ ਮਾਮਲੇ ਦਰਜ ਨੇ। ਦੱਸ ਦਈਏ ਕਿ ਜਦੋਂ ਇਹ ਜੇਲ੍ਹ ਤੋਂ ਪਿਛਲੀ ਵਾਰ ਜਿਹੜਾ ਬਾਹਰ ਆਇਆ ਸੀ, ਹਾਲਾਂਕਿ ਇਹ ਬੇਲ ਆਊਟ ਹੋ ਚੁੱਕਿਆ ਹੈਗਾ, ਕੋਰਟ ਦੇ ਮਾਧਿਅਮ ਦੇ ਨਾਲ ਜ਼ਮਾਨਤ ਲਈ ਸੀ, ਲੇਕਿਨ ਦੁਬਾਰਾ ਇਹ ਫਰਾਰ ਹੋ ਗਿਆ ਸੀ। ਤਾਂ ਦੁੱਗਰੀ ਇਲਾਕੇ ਵਿੱਚ ਇੱਕ ਮਹਿਲਾ ਨੂੰ ਇਹ ਜ਼ਖਮੀ ਕਰਕੇ ਜਿਹੜਾ ਹੈਗਾ ਉਹਦੇ ਉੱਤੇ ਘਾਤਕ ਵਾਰ ਕਰਕੇ ਫਰਾਰ ਹੋ ਗਿਆ ਸੀ, ਜਿਸ ਦੇ ਵਿੱਚ ਮਹਿਲਾ ਦੀ ਮੌਤ ਹੋ ਗਈ ਸੀ ਔਰ ਲੁਧਿਆਣਾ ਦੁੱਗਰੀ ਥਾਣੇ ਦੇ ਵਿੱਚ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਸੀ, ਜਿਹਨੂੰ ਬਾਅਦ ਦੇ ਵਿੱਚ ਹੱਤਿਆ ਦੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਉਹਦਾ ਵਾਧਾ ਕੀਤਾ ਗਿਆ ਸੀ। ਉਸੇ ਕੇਸ ਦੇ ਵਿੱਚ ਪੁਲਿਸ ਜਿਹੜੀ ਹੈ ਇਹਦੇ ਮਗਰ ਲੱਗੀ ਹੋਈ ਸੀ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ ਪੁਲਿਸ ਨੂੰ ਚੈਲੰਜ ਕਰਦਾ ਹੋਇਆ ਵੀ ਨਜ਼ਰ ਆਉਂਦਾ ਸੀਗਾ ਅੰਜਲੀ ਬਾਰ-ਬਾਰ, ਕਿਉਂਕਿ ਇਹਦੇ ਮਾਤਾ ਜੀ ਔਰ ਇਹਦੇ ਪਤਨੀ ਨੂੰ ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ।
ਹੂੰ
ਮਾਤਾ ਜੀ ਨੂੰ ਕਿਤੇ ਨਾ ਕਿਤੇ ਪੁੱਛਗਿੱਛ ਤੋਂ ਬਾਅਦ ਛੱਡ ਦਿੱਤਾ ਗਿਆ ਸੀ, ਲੇਕਿਨ ਇਹਨਾਂ ਦੇ ਪਤਨੀ ਨੂੰ ਜਿਹੜਾ ਗ੍ਰਿਫਤਾਰੀ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਗਿਆ ਸੀ, ਜੋ ਹਜੇ ਵੀ ਜੇਲ੍ਹ ਦੇ ਅੰਦਰ ਹੀ ਨੇ ਔਰ ਇਹਦੇ ਵੱਲੋਂ ਪੁਲਿਸ ਨੂੰ ਧਮਕਾਇਆ ਜਾ ਰਿਹਾ ਸੀ।
ਕਮਲ, ਪਤਨੀ ਦਾ ਕੀ ਰੋਲ ਸੀ? ਪਤਨੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤੁਸੀਂ ਇੱਥੇ ਦੱਸਿਆ ਕਿ ਪਤਨੀ ਨੂੰ ਨਾਲ ਗ੍ਰਿਫਤਾਰ ਕੀਤਾ ਗਿਆ ਹੈ, ਤੇ ਕੀ ਪਤਨੀ ਵੀ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਸੀ ਜਾਂ ਇਹਨਾਂ ਦਾ ਸਾਥ ਦਿੰਦੀ ਸੀ?
ਅੰਜਲੀ, ਦੋ ਮਾਮਲਿਆਂ ਦੇ ਵਿੱਚ ਜਿਹੜੀ ਹੈ ਸ਼ਮੂਲੀਅਤ ਨਜ਼ਰ ਆਈ ਸੀ, ਜਿਹਦੇ ਵਿੱਚ ਦੁਗਰੀ ਦਾ ਕੇਸ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ, ਜਦੋਂ ਦੁਗਰੀ ਦੇ ਵਿੱਚ ਇਹ ਕਾਂਡ ਕਰਕੇ ਆਂਦਾ, ਇੱਕ ਮਹਿਲਾ ਦੇ ਉੱਤੇ ਜਿਹੜਾ ਇਰਾਦਤਨ ਹੱਤਿਆ ਉਹਦੀ ਕਰਨ ਦੀ ਕੋਸ਼ਿਸ਼ ਕਰਦਾ, ਉਸ ਤੋਂ ਬਾਅਦ ਇਹ ਫਰਾਰ ਹੋ ਕੇ ਆਪਣੀ ਪਤਨੀ ਦੇ ਨਾਲ ਉਹਦੇ ਰਿਸ਼ਤੇਦਾਰ ਦੇ ਘਰ 'ਚ ਜਾ ਕੇ ਹੀ ਛੁਪ ਜਾਂਦਾ ਹੈਗਾ।
ਹੂੰ
ਤਾਂ ਇਸ ਮਾਮਲੇ ਦੇ ਅੰਦਰ ਵੀ ਪਤਨੀ ਵੱਲੋਂ ਪੁੱਛਗਿੱਛ ਹੋਈ ਸੀ, ਜਿਹਦੇ ਵਿੱਚ ਇਹਦੀ ਪਤਨੀ ਨੇ ਨਾ ਮਾਲੂਮ ਹੋਣ ਦਾ ਇਨਕਾਰ ਕੀਤਾ ਸੀ ਕਿ Sagar Newton ਕਿੱਥੇ ਹੈ, ਮੈਨੂੰ ਨਹੀਂ ਪਤਾ, ਜਦਕਿ ਇਹਦੀ ਸ਼ਮੂਲੀਅਤ ਜਿਹੜੀ ਹੈ ਇਹਦਾ ਜਿਹੜਾ ਮੋਬਾਈਲ ਟਰੈਕ ਕੀਤਾ ਗਿਆ ਸੀ ਉਹਦੇ ਵਿੱਚ ਵੀ ਸਾਹਮਣੇ ਆਈ ਸੀਗੀ।
ਹੂੰ
ਤਾਂ ਇਸ ਆਧਾਰ ਤੇ ਵੀ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਉਹਦੀ ਪਤਨੀ ਨੂੰ ਨਾਮਜ਼ਦ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਸੀ। ਅੰਜਲੀ।
ਬਿਲਕੁਲ ਕਮਲ, ਤੇ ਯੂਪੀ ਤੋਂ ਕਿਸ ਤਰੀਕੇ ਦੇ ਨਾਲ ਸਾਗਰ ਨੂੰ ਫੜਿਆ ਗਿਆ, ਕਿ ਕਿੱਥੋਂ ਸੂਚਨਾ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਮਿਲੀ ਸੀ?
ਅੰਜਲੀ, ਪੁਲਿਸ ਟੀਮਾਂ ਜਿਹੜੀਆਂ ਵੱਖ-ਵੱਖ ਪੁਲਿਸ ਟੀਮਾਂ ਨੇ, ਕਾਊਂਟਰ ਇੰਟੈਲੀਜੈਂਸ ਦੀ ਟੀਮ ਵੀ ਇਹਦੇ ਪਿੱਛੇ ਲੱਗੀ ਹੋਈ ਸੀ, ਸੋਸ਼ਲ ਮੀਡੀਆ ਤੇ ਐਕਟਿਵ ਸੀਗਾ ਔਰ ਯੂਪੀ ਦੇ ਬਿਜਨੌਰ ਸ਼ਹਿਰ ਦੇ ਵਿੱਚੋਂ ਇਹਦੀ ਇਨਪੁਟ ਮਿਲੀ ਸੀ ਕਿ ਇਸ ਵਕਤ Sagar Newton ਜਿਹੜਾ ਬਿਜਨੌਰ ਦੇ ਵਿੱਚ ਮੌਜੂਦ ਹੈਗਾ।
ਹੂੰ
ਔਰ ਉਸ ਤੋਂ ਬਾਅਦ ਕਾਊਂਟਰ ਇੰਟੈਲੀਜੈਂਸ ਦੀ ਟੀਮ ਔਰ ludhiana police ਦੀ ਟੀਮ ਵੱਲੋਂ ਸਾਂਝਾ ਆਪਰੇਸ਼ਨ ਜਿਹੜਾ ਕੀਤਾ ਗਿਆ, ਜਿੱਥੇ ਇਹਨੂੰ ਜੋ ਸੂਤਰ ਦੱਸਦੇ ਨੇ, ਹਾਲਾਂਕਿ ਅੱਜ ਡੀਸੀਪੀ ਜਿਹੜੇ ਜਸਕਿਰਤ ਸਿੰਘ ਤੇਜਾ ਨੇ, ਉਹਨਾਂ ਨੇ ਕਿਤੇ ਨਾ ਕਿਤੇ ਇਹ ਤਾਂ ਨਹੀਂ ਦੱਸਿਆ ਕਿ ਕਿੰਨੇ ਹਥਿਆਰ ਬਰਾਮਦ ਹੋਏ ਆ, ਲੇਕਿਨ ਇੰਨਾ ਜ਼ਰੂਰ ਦੱਸਿਆ ਕਿ ਬਰਾਮਦਗੀ ਹੋਈ ਹੈ ਔਰ ਉਹਦੇ ਬਾਰੇ ਖੁਲਾਸਾ ਜਿਹੜਾ ਉਹ ਕੁਝ ਕਾਨੂੰਨੀ ਪਹਿਲੂ ਨੇ ਪੂਰੀ ਤਰ੍ਹਾਂ ਨਾਲ ਜਾਂਚ ਪੜਤਾਲ ਕਰਨ ਤੋਂ ਬਾਅਦ ਦੱਸਿਆ ਜਾਏਗਾ, ਕਿਉਂਕਿ।
ਠੀਕ ਹੈ।